ਦੇ ਹਵਾਲੇ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਅਦਾਕਾਰ ਹੌਬੀ ਧਾਲੀਵਾਲ ਨੂੰ ਭਾਜਪਾ ਟਿਕਟ ਦੇ ਸਕਦੀ ਹੈ। ਲੁਧਿਆਣਾ ਪੱਛਮੀ ਸੀਟ ਤੋਂ ਉਮੀਦਵਾਰ ਐਲਾਨ ਸਕਦੀ ਹੈ ਹੌਬੀ ਧਾਲੀਵਾਲ ਨੂੰ। ਔਰ ਜ਼ਿਕਰਯੋਗ ਇਹ ਵੀ ਹੈ ਕਿ ਆਮ ਆਦਮੀ ਪਾਰਟੀ ਨੇ ਐਮਪੀ ਸੰਜੀਵ ਅਰੋੜਾ ਹੋਰਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਹੋਇਆ ਹੈ। ਔਰ ਉਧਰ ਕਾਂਗਰਸ ਦੀ ਗੱਲ ਕਰ ਲਈਏ ਤਾਂ ਭਰਤ ਭੂਸ਼ਣ ਆਸ਼ੂ ਹੋਰਾਂ ਨੂੰ ਟਿਕਟ ਦਿੱਤੀ ਗਈ ਹੈ, ਉਮੀਦਵਾਰ ਐਲਾਨਿਆ। ਪਰ ਇਸ ਵੇਲੇ ਦੀ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਅਦਾਕਾਰ ਹੌਬੀ ਧਾਲੀਵਾਲ ਨੂੰ ਭਾਜਪਾ ਟਿਕਟ ਦੇ ਸਕਦੀ ਹੈ। ਲੁਧਿਆਣਾ ਪੱਛਮੀ ਸੀਟ ਤੋਂ ਉਮੀਦਵਾਰ ਐਲਾਨ ਸਕਦੀ ਹੈ। ਔਰ ਇਹ ਜਿਸ ਤਰੀਕੇ ਦੇ ਨਾਲ ਵੱਖ-ਵੱਖ ਪਾਰਟੀਆਂ ਵੱਲੋਂ ਆਪਣੇ ਇੱਕ ਇੱਕ ਕਰਕੇ ਕਹਿ ਸਕਦੇ ਹਾਂ ਕਿ ਪੱਤੇ ਖੋਲੇ ਜਾ ਰਹੇ ਨੇ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਲੁਧਿਆਣਾ ਪੱਛਮੀ ਸੀਟ ਤੇ ਜੋ ਜ਼ਿਮਨੀ ਚੋਣ ਹੋਣੀ ਹੈ, ਉਸ ਜ਼ਿਮਨੀ ਚੋਣ ਦੀ ਜੇਕਰ ਗੱਲ ਕਰੀਏ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸਿਆਸੀ ਅਖਾੜਾ ਭਖ ਸਕਦਾ, ਮਾਹੌਲ ਭਖ ਸਕਦਾ ਹੈ, ਕਿਉਂਕਿ ਵੱਖ-ਵੱਖ ਪਾਰਟੀਆਂ ਵੱਲੋਂ ਇੱਕ ਇੱਕ ਕਰਕੇ ਜਿਹੜੇ ਆਪਣੇ ਪੱਤੇ ਖੋਲੇ ਜਾ ਰਹੇ ਨੇ, ਆਪਣੇ ਉਮੀਦਵਾਰ ਐਲਾਨੇ ਜਾ ਰਹੇ ਨੇ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਚੋਣ ਪ੍ਰਚਾਰ ਵੀ ਕੀਤਾ ਜਾਵੇਗਾ। ਪਰ ਜਿਹੜੀ ਸੂਤਰਾਂ ਦੇ ਹਵਾਲੇ ਤੋਂ ਤੁਹਾਡੇ ਨਾਲ ਖਬਰ ਸਾਂਝੀ ਕਰ ਰਹੇ ਹਾਂ, ਵੱਡੀ ਖਬਰ ਹੈ ਕਿ ਅਦਾਕਾਰ ਹੌਬੀ ਧਾਲੀਵਾਲ ਨੂੰ ਭਾਜਪਾ ਉਮੀਦਵਾਰ ਐਲਾਨ ਸਕਦੀ ਹੈ। ਅਦਾਕਾਰ ਨੇ ਵੱਡਾ ਨਾਮ ਹੈ ਇੰਡਸਟਰੀ ਦੇ ਵਿੱਚ, ਪੰਜਾਬੀ ਇੰਡਸਟਰੀ ਦੀ ਗੱਲ ਕਰ ਲਈਏ ਤਾਂ ਬਹੁਤ ਸਾਰੀਆਂ ਫਿਲਮਾਂ ਕੀਤੀਆਂ ਔਰ ਵਿਵਾਦਾਂ ਦੇ ਨਾਲ ਵੀ ਇਹਨਾਂ ਦਾ ਪੁਰਾਣਾ ਰਿਸ਼ਤਾ ਰਿਹਾ, ਇਹ ਕਹਿ ਸਕਦੇ ਹਾਂ। ਔਰ ਹਾਲ ਹੀ ਦੇ ਵਿੱਚ ਇਹਨਾਂ ਦੀ ਇੱਕ ਵੀਡੀਓ ਵੀ ਸਟੇਜ ਤੋਂ ਸਾਹਮਣੇ ਆਈ, ਜਦੋਂ ਜਿਹੜੀ ਬਹਿਸ ਹੈ ਉਹ ਇੱਕ ਐਂਕਰ ਦੇ ਨਾਲ, ਸਟੇਜ ਤੇ ਜੋ ਐਂਕਰ ਮੌਜੂਦ ਸੀ ਉਸ ਦੇ ਨਾਲ ਜਿਹੜੀ ਬਹਿਸ ਆ ਹੁੰਦੀ ਹੋਈ ਨਜ਼ਰ ਵੀ ਆਈ। ਪਰ ਇਹ ਤਾਂ ਗੱਲ ਵੱਖਰੀ ਹੈ, ਪਰ ਜਿਹੜੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਲੁਧਿਆਣਾ ਜ਼ਿਮਨੀ ਚੋਣ ਦਾ ਜਿਹੜਾ ਸਿਆਸੀ ਅਖਾੜਾ ਹੈ ਉਹ ਭਖਦਾ ਹੋਇਆ ਨਜ਼ਰ ਆ ਰਿਹਾ ਹੈ। ਔਰ ਜਿਹੜੀ ਸੂਤਰਾਂ ਦੇ ਹਵਾਲੇ ਤੋਂ ਖਬਰ ਸਾਹਮਣੇ ਆ ਰਹੀ ਹੈ ਕਿ ਅਦਾਕਾਰ ਹੌਬੀ ਧਾਲੀਵਾਲ ਨੂੰ ਉਮੀਦਵਾਰ ਭਾਜਪਾ ਐਲਾਨ ਸਕਦੀ ਹੈ, ਲੁਧਿਆਣਾ ਵੈਸਟ ਸੀਟ ਤੋਂ ਉਮੀਦਵਾਰ ਐਲਾਨ ਸਕਦੀ ਹੈ। ਹਾਲ ਹੀ ਦੇ ਵਿੱਚ ਕਾਂਗਰਸ ਨੇ ਭਾਰਤ ਭੂਸ਼ਣ ਆਸ਼ੂ ਹੋਰਾਂ ਨੂੰ ਉਮੀਦਵਾਰ ਐਲਾਨਿਆ ਔਰ ਆਮ ਆਦਮੀ ਪਾਰਟੀ ਦੀ ਗੱਲ ਕਰ ਲਈਏ ਤਾਂ ਆਮ ਆਦਮੀ ਪਾਰਟੀ ਨੇ ਐਮਪੀ ਸੰਜੀਵ ਅਰੋੜਾ ਹੋਰਾਂ ਨੂੰ ਲੁਧਿਆਣਾ ਪੱਛਮੀ ਸੀਟ ਤੋਂ ਉਮੀਦਵਾਰ ਐਲਾਨਿਆ ਹੈ। ਤਾਂ ਵਧੇਰੇ ਜਾਣਕਾਰੀ ਦੇ ਲਈ ਮੇਰੇ ਸਹਿਯੋਗੀ ਸੁਰਖਾਬ ਸਾਡੇ ਨਾਲ ਜੁੜੇ ਨੇ। ਸੁਰਖਾਬ, ਕਿਵੇਂ ਦੇਖਦੇ ਹੋ, ਭਾਜਪਾ ਕਹਿ ਸਕਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੌਬੀ ਧਾਲੀਵਾਲ ਹੋਰਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰ ਸਕਦੀ ਹੈ?
ਬਿਲਕੁਲ, ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਮਿਲ ਰਹੀ ਹੈ ਕਿ ਭਾਜਪਾ ਇਸ ਵਕਤ ਇੱਕ ਵੱਡੇ ਚਿਹਰੇ ਤੇ ਦਾਅ ਖੇਡ ਸਕਦੀ ਹੈ, ਕਿਉਂਕਿ ਜਲੰਧਰ ਪੱਛਮੀ ਦੀ ਚੋਣ ਦੀ ਗੱਲ ਕਰ ਲਈਏ ਤਾਂ ਭਾਜਪਾ ਲਈ ਇੱਕ ਬਹੁਤ ਵੱਡਾ ਮੌਕਾ ਆ Punjab ਦੇ ਵਿੱਚ 27 ਦਾ ਪਿੜ ਬੰਨਣ ਨੂੰ ਲੈ ਕੇ, 27 ਦੀ ਸ਼ੁਰੂਆਤ ਨੂੰ ਲੈ ਕੇ। ਤਾਂ ਅਜਿਹੇ ਦੇ ਵਿੱਚ ਹੁਣ ਭਾਜਪਾ, ਜੇਕਰ ਅਸੀਂ ਗੱਲ ਕਰ ਲਈਏ ਅਕਸ਼, ਤਾਂ ਜ਼ਰੂਰ ਕਿਤੇ ਨਾ ਕਿਤੇ ਜੋ ਚਰਚਾ ਚੱਲ ਰਹੀ ਹੈ, ਇੱਕ ਵੱਡੇ ਚਿਹਰੇ ਦੀ ਚਰਚਾ ਚੱਲ ਰਹੀ ਹੈ, ਤੇ ਅਜਿਹਾ ਕੋਈ ਪਹਿਲੀ ਵਾਰ ਨਹੀਂ ਹੋਇਆ। ਭਾਜਪਾ ਅਕਸਰ ਅਜਿਹੇ ਚਿਹਰਿਆਂ ਦੇ, ਜਿਹੜੇ ਵੱਡੇ ਚਿਹਰਿਆਂ ਦੇ ਦਾਅ ਖੇਡਦੀ ਨਜ਼ਰ ਆਉਂਦੀ ਆ, ਫਿਰ ਚਾਹੇ ਉਹ ਕੰਗਣਾ ਰਣੌਤ ਦੀ ਕਿਉਂ ਨਾ ਹੋਵੇ। ਤਾਂ ਉਸੇ ਤਰੀਕੇ ਦੇ ਨਾਲ ਅਦਾਕਾਰਾਂ ਤੇ ਜਿਹੜਾ ਚਰਚਾ ਦਾ ਵਿਸ਼ਾ ਰਹਿੰਦਾ, ਅਦਾਕਾਰਾਂ ਦੇ ਨਾਂ ਦਾ ਚਰਚਾ ਦਾ ਵਿਸ਼ਾ ਰਹਿੰਦਾ, ਤੇ ਅਜਿਹੇ ਦੇ ਵਿੱਚ ਪੰਜਾਬੀ ਇੰਡਸਟਰੀ ਦੇ ਬਹੁਤ ਵੱਡੇ ਅਦਾਕਾਰ ਹੌਬੀ ਧਾਲੀਵਾਲ, ਉਹਨਾਂ ਦਾ ਨਾਮ ਜਿਹੜਾ ਕਿ ਲਿਸਟ ਦੇ ਵਿੱਚ ਚੱਲਦਾ ਹੋਇਆ ਨਜ਼ਰ ਆ ਰਿਹਾ। ਹਾਲਾਂਕਿ ਬੀਤੇ ਦਿਨ ਹੀ ਉਹ ਆਬਜ਼ਰਵਰ ਜਿਹੜੇ ਨਰਿੰਦਰ ਰੈਣਾ, ਉਹਨਾਂ ਦੇ ਨਾਲ ਵੀ ਉਹਨਾਂ ਨੇ ਮੁਲਾਕਾਤ ਕੀਤੀ ਹੈ, ਤੇ ਉਸ ਤੋਂ ਬਾਅਦ ਇਹ ਚਰਚਾ ਜਿਹੜੀ ਵੱਧਦੀ ਹੋਈ ਨਜ਼ਰ ਆ ਰਹੀ ਹੈ ਕਿ ਹੌਬੀ ਧਾਲੀਵਾਲ ਨੂੰ ਜਿਹੜਾ ਕਿ ਹੈ ਜਲੰਧਰ ਲੁਧਿਆਣਾ, ਮਾਫ ਕਰਨਾ, ਲੁਧਿਆਣਾ ਪੱਛਮੀ ਤੋਂ ਜਿਹੜਾ ਕਿ ਉਮੀਦਵਾਰ ਬਣਾਇਆ ਜਾ ਸਕਦਾ ਹੈ।
ਜੇਕਰ ਸੁਰਖਾਬ ਲੁਧਿਆਣਾ ਪੱਛਮੀ ਸੀਟ ਤੋਂ ਹੌਬੀ ਧਾਲੀਵਾਲ ਦੇ ਨਾਮ ਦੇ ਉੱਤੇ ਮੋਹਰ ਲੱਗਦੀ ਹੈ, ਉਹਨਾਂ ਨੂੰ ਭਾਜਪਾ ਟਿਕਟ ਦਿੰਦੀ ਹੈ, ਤੇ ਲੱਗਦਾ ਹੈ ਕਿ ਵਿਰੋਧ ਦਾ ਸਾਹਮਣਾ Punjab ਦੇ ਵਿੱਚ ਉਹਨਾਂ ਨੂੰ ਕਰਨਾ ਪੈ ਸਕਦਾ ਹੈ, ਕਿਉਂਕਿ ਜਦੋਂ ਕਿਸਾਨੀ ਅੰਦੋਲਨ ਸੀ ਉਦੋਂ ਤਿੰਨ ਖੇਤੀ ਕਾਨੂੰਨਾਂ ਨੂੰ ਲੈ ਕੇ ਜਦੋਂ ਦਿੱਲੀ ਵੱਲ ਕਿਸਾਨਾਂ ਨੇ ਕੂਚ ਕੀਤਾ ਤਾਂ ਉਸ ਸਮੇਂ ਧਰਨੇ ਦੇ ਵਿੱਚ ਉਹ ਵੀ ਮੌਜੂਦ ਨਜ਼ਰ ਆਏ, ਉਦੋਂ ਕੇਂਦਰ ਸਰਕਾਰ ਦੇ ਖਿਲਾਫ ਉਹ ਗੱਲਾਂ ਕਰਦੇ ਹੋਏ ਨਜ਼ਰ ਆਏ, ਤਾਂ ਵਿਰੋਧ ਦਾ ਸਾਹਮਣਾ ਉਹਨਾਂ ਨੂੰ ਕਰਨਾ ਪੈ ਸਕਦਾ ਜੇਕਰ ਟਿਕਟ ਭਾਜਪਾ ਦੇ ਦਿੰਦੀ ਹੈ?
ਹਾਲਾਂਕਿ ਦੇਖੋ, ਇਹ ਤਾਂ ਆਉਣ ਵਾਲੇ ਸਮੇਂ ਦੀਆਂ ਗੱਲਾਂ ਨੇ ਕਿ ਟਿਕਟ ਭਾਜਪਾ ਦਿੰਦੀ ਹੈ, ਪਰ ਚਰਚਾਵਾਂ ਦਾ ਜਦੋਂ ਅਸੀਂ ਗੱਲ ਕਰਦੇ ਹਾਂ ਕਿ ਜ਼ਿਆਦਾ ਜਿਹੜਾ ਹੁਣ ਜਿਹੜਾ ਜ਼ੋਰ ਫੜ ਰਹੀਆਂ ਚਰਚਾਵਾਂ ਉਹ ਅਜਿਹੀਆਂ ਹੀ ਨੇ ਕਿ ਹੌਬੀ ਧਾਲੀਵਾਲ ਦੇ ਉੱਪਰ ਮੋਹਰ ਲੱਗ ਸਕਦੀ ਹੈ। ਬੇਸ਼ੱਕ ਦੇਖੋ, ਭਾਜਪਾ ਦਾ ਇੱਕ ਵੱਖਰੇ ਲੈਵਲ ਤੇ ਵਿਰੋਧ ਜ਼ਰੂਰ ਹੁੰਦਾ ਰਹਿੰਦਾ ਹੈ। ਜੇਕਰ ਹੁਣ ਅਸੀਂ ਸ਼ੰਭੂ ਜਾਂ ਖਨੌਰੀ ਬਾਰਡਰ ਦੀ ਗੱਲ ਕਰ ਲਈਏ ਤਾਂ ਉੱਥੇ ਵੀ ਭਾਜਪਾ ਦਾ ਵਿਰੋਧ ਅਕਸਰ ਹੁੰਦਾ, ਪਰ ਜਦੋਂ ਜਲੰਧਰ ਲੁਧਿਆਣਾ ਪੱਛਮੀ ਦੀ ਗੱਲ ਕੀਤੀ, ਲੁਧਿਆਣਾ ਪੱਛਮੀ ਦੀ ਜਿਹੜੀ ਚੋਣ ਹੈ ਅਕਸ਼ੇ, ਸਮਝਣਾ ਪਵੇਗਾ ਇਹ ਸ਼ਹਿਰੀ ਖੇਤਰ ਹੈ, ਤਾਂ ਸ਼ਹਿਰੀ ਖੇਤਰ ਜਿਹੜਾ ਕਿ ਹੈ ਉਹ ਜ਼ਿਆਦਾ ਪ੍ਰਭਾਵਿਤ ਕਰਦਾ ਹੈ ਇਸ ਵਕਤ ਚੀਜ਼ਾਂ ਨੂੰ, ਤਾਂ ਸ਼ਹਿਰੀ ਖੇਤਰ ਦੇ ਵਿੱਚ ਜਿਹੜਾ ਅਸੀਂ ਕਹਿ ਦਈਏ ਕਿ ਕਿਸਾਨੀ ਦਾ ਸ਼ਾਇਦ ਓਨਾ ਪ੍ਰਭਾਵ ਨਾ ਪਵੇ, ਪਰ ਬੇਸ਼ੱਕ ਭਾਜਪਾ ਇੱਥੇ ਪੂਰੀ ਤਾਕਤ ਝੋਂਕਦੀ ਹੋਈ ਨਜ਼ਰ ਆਵੇਗੀ। ਹਾਲਾਂਕਿ ਜੇਕਰ ਅਸੀਂ ਮੁਕਾਬਲੇ ਦੀ ਗੱਲ ਕਰ ਲਈਏ ਤਾਂ ਸੰਜੀਵ ਅਰੋੜਾ ਮੁਕਾਬਲੇ ਦੇ ਵਿੱਚ ਨੇ, ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ ਸੀਗੇ ਤੇ ਉਹਨਾਂ ਨੇ ਹੁਣ ਜਿਹੜਾ ਵਿਧਾਇਕੀ ਦੇ ਲਈ ਇੱਥੋਂ ਨਾਮਜ਼ਦਗੀ ਭਰੀ ਹੈ। ਤਾਂ ਦੂਜੇ ਪਾਸੇ ਭਾਰਤ ਭੂਸ਼ਣ ਆਸ਼ੂ, ਜਿਹੜੇ ਕਿਸੇ ਵੀ ਤਰ੍ਹਾਂ ਦੇ ਪਹਿਚਾਣ ਦੇ ਮੁਹਤਾਜ ਨਹੀਂ, ਇੱਕ ਬਹੁਤ ਵੱਡੇ ਲੀਡਰ ਨੇ, ਸਾਬਕਾ ਮੰਤਰੀ ਰਹਿ ਚੁੱਕੇ ਨੇ ਤੇ ਲੁਧਿਆਣਾ ਦੇ ਵਿੱਚ ਇੱਕ ਬਹੁਤ ਵੱਡਾ ਕੱਦ ਹੈ। ਤਾਂ ਉੱਥੇ ਹੁਣ ਜੇ ਹੌਬੀ ਧਾਲੀਵਾਲ ਉੱਥੇ ਆਉਂਦੇ ਨੇ ਤਾਂ ਮੁਕਾਬਲਾ ਬੜਾ ਦਿਲਚਸਪ ਹੋਵੇਗਾ। ਪਰ ਇੱਥੇ ਇੱਕ ਚੀਜ਼ ਅਕਸ਼ ਦੇਖਣ ਵਾਲੀ ਆ ਕਿ ਰਵਨੀਤ ਸਿੰਘ ਬਿੱਟੂ ਦੇ ਉੱਪਰ ਬੜੀ ਵੱਡੀ ਜ਼ਿੰਮੇਵਾਰੀ ਹੋਵੇਗੀ, ਕਿਉਂਕਿ ਰਵਨੀਤ ਸਿੰਘ ਬਿੱਟੂ ਖੁਦ ਲੁਧਿਆਣਾ ਤੋਂ ਆ ਤੇ ਹਾਲਾਂਕਿ ਜੇਕਰ ਲੁਧਿਆਣਾ ਦੀ ਚੋਣ ਉਹ ਹਾਰ ਗਏ ਨੇ ਤਾਂ ਉਸ ਤੋਂ ਬਾਅਦ ਵੀ ਕੇਂਦਰੀ ਰਾਜ ਮੰਤਰੀ ਬਣਾਇਆ ਗਿਆ, ਤਾਂ ਬੜੀ ਵੱਡਾ ਜਿਹੜਾ ਕਿ ਇੱਥੇ ਉਹਨਾਂ ਤੇ ਮੋਢਿਆਂ ਤੇ ਭਾਰ ਹੋਵੇਗਾ ਕਿ ਕਿਵੇਂ ਇਸ ਚੋਣ ਨੂੰ ਜਿਹੜਾ ਬੇੜਾ ਪਾਰ ਲਾਉਣਾ। ਪਰ ਇਸ ਤੋਂ ਇਲਾਵਾ ਸਿਰਫ ਹੌਬੀ ਧਾਲੀਵਾਲ ਨਹੀਂ ਹੈ, ਮੈਂ ਤੁਹਾਨੂੰ ਇਹ ਵੀ ਦੱਸ ਦੇਵਾਂ ਕਿ ਤਿੰਨ ਚਾਰ ਨਾਮ ਨੇ ਜਿਨ੍ਹਾਂ ਦਾ ਜ਼ਿਕਰ ਚੱਲ ਰਿਹਾ ਆ, ਜਿਹਦੇ ਵਿੱਚ ਇਹ ਵੀ ਜ਼ਿਕਰ ਨਿਕਲ ਕੇ ਸਾਹਮਣੇ ਆਇਆ ਕਿ ਇੱਥੇ ਹੋ ਸਕਦਾ ਹੈ ਭਾਜਪਾ ਜਿਹੜਾ ਕਿ ਹੈ ਉਹ ਮਹਿਲਾ ਨੂੰ ਵੀ ਕੋਈ ਉਮੀਦਵਾਰ ਜਿਹੜਾ ਕਿ ਬਣਾ ਸਕਦੀ ਹੈ।
ਜੀ ਜੀ, ਸ਼ੁਕਰੀਆ ਸੁਰਖਾਬ, ਤੁਸੀਂ ਵਧੇਰੇ ਜਾਣਕਾਰੀ ਦਿੱਤੀ ਹੈ। ਤਾਂ ਜ਼ਿਕਰਯੋਗ ਇਹ ਵੀ ਹੈ ਕਿ ਜਨਵਰੀ ਦੇ ਮਹੀਨੇ ਦੇ ਵਿੱਚ ਆਮ ਆਦਮੀ ਪਾਰਟੀ ਦੇ ਐਮਐਲਏ ਗੁਰਪ੍ਰੀਤ ਗੋਗੀ ਹੋਰਾਂ ਦੀ ਮੌਤ ਹੋ ਗਈ ਸੀ ਔਰ ਉਸ ਤੋਂ ਬਾਅਦ ਇਹ ਸੀਟ ਖਾਲੀ ਹੋਈ ਔਰ ਦੇਖਿਆ ਗਿਆ ਕਿ ਹੁਣ ਆਮ ਆਦਮੀ ਪਾਰਟੀ ਵੱਲੋਂ ਐਮਪੀ ਸੰਜੀਵ ਅਰੋੜਾ ਹੋਰਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਹੋਇਆ ਹੈ ਔਰ ਉਧਰ ਕਾਂਗਰਸ ਦੀ ਗੱਲ ਕਰ ਲਈਏ ਤਾਂ ਭਾਰਤ ਭੂਸ਼ਣ ਆਸ਼ੂ ਹੋਰਾਂ ਨੂੰ ਟਿਕਟ ਦਿੱਤੀ ਗਈ ਹੈ। ਪਰ ਸੂਤਰਾਂ ਦੇ ਹਵਾਲੇ ਤੋਂ ਜੋ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਹੌਬੀ ਧਾਲੀਵਾਲ ਨੂੰ ਭਾਜਪਾ ਟਿਕਟ ਦੇ ਸਕਦੀ ਹੈ, ਲੁਧਿਆਣਾ ਪੱਛਮੀ ਸੀਟ ਤੋਂ ਉਮੀਦਵਾਰ ਐਲਾਨ ਸਕਦੀ ਹੈ। ਹਾਲਾਂਕਿ ਕੋਈ ਇਸ ਬਾਰੇ ਕੋਈ ਪੁਸ਼ਟੀ ਨਹੀਂ ਹੈ, ਕੋਈ ਅਧਿਕਾਰਤ ਤੌਰ ਤੇ ਐਲਾਨ ਨਹੀਂ ਕੀਤਾ ਗਿਆ, ਰਸਮੀ ਤੌਰ ਤੇ ਐਲਾਨ ਨਹੀਂ ਕੀਤਾ ਗਿਆ, ਪਰ ਦੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ ਕਿ ਭਾਜਪਾ ਕਿਸ ਨੂੰ ਟਿਕਟ ਦਿੰਦੀ ਹੈ, ਕਿਸ ਨੂੰ ਉਮੀਦਵਾਰ ਐਲਾਨਦੀ ਹੈ।